ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਡੀਜੀਪੀ ਪੰਜਾਬ ਉਹਨਾਂ ਦੇ ਦਿਸ਼ਾ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ 1 ਕਮਾਰਸ ਤੋਂ ਯੁੱਧ ਨਸ਼ਾ ਵਿਰੋਧ ਸ਼ੁਰੂ ਹੋਇਆ ਹੈ ਤੇ ਸਾਰਿਆਂ ਨੇ ਪ੍ਰਣ ਲਿਆ ਹੈ ਕਿ 31 ਮਈ ਤੱਕ ਜਿਹੜਾ ਕਿ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਬਣਾਉਣਾ ਹੈ ਉਹਦੇ ਤਹਿਤ ਸਾਡੀ ਸੀਆਈ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਹਾਸਲ ਹੋਈ ਸੀਗੀ ਕਿ ਬਈ ਇੱਕ ਬੰਦਾ ਜਿਹੜਾ ਸਰਾਏਮਾਂਥ ਹਾਲੇ ਪਾਸੇ ਕੋਈ ਚਬਾਲ ਵਾਲੇ ਪਾਸੇ ਇੱਕ ਨਸ਼ੇ ਦੀ ਕਨਸਾਈਨਮੈਂਟ ਜਿਹੜੀ ਕਿ ਡਿਲੀਵਰ ਕਰਨ ਆਇਆ ਹੈ ਤੇ ਉਹ ਉਹ ਇਨਫੋਰਮੇਸ਼ਨ ਮਿਲਦੇ ਹੀ ਤੁਰੰਤ ਐਸਪੀ ਡੀ ਅਜੇ ਰਾਜ ਸਿੰਘ ਡੀਐਸਪੀ ਡੀ ਗੁਰਿੰਦਰਪਾਲ ਨਾਗਰਾ ਤੇ ਇੰਚਾਰਜ ਸੀਆਈਏ ਅਮਨਦੀਪ ਬਰੰਧਾਵਾਦੀ ਟੀਮ ਨੂੰ ਰਵਾਨਾ ਕੀਤਾ ਜਾਂਦਾ ਹੈ ਤੇ ਉਥੇ ਮੌਕੇ ਤੇ ਹੀ ਜਿਹੜਾ ਕਿ ਇੱਕ ਮੁੰਡਾ ਸੀਗਾ ਅਮਰਜੋਤ ਸਿੰਘ ਉਰਫ ਜੋਤਾ ਜਿਹੜਾ ਕਿ ਬਿਟੇਵੜ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਉਹਨੂੰ ਕਾਬੂ ਕੀਤਾ ਜਾਂਦਾ ਹੈ ਉਹਦੇ ਪੋਜੈਸ਼ਨ ਚੋਂ ਮੌਕੇ ਤੇ ਹੀ 5 ਕਿਲੋ ਹਿਰੋਇਨ ਤੇ ਇੱਕ ਐਕਟਿਵਾ ਜਿਹੜੀ ਕਿ ਬਰਾਮਦ ਕੀਤੀ ਗਈ ਟੀਮ ਨੇ ਬੜੀ ਸੂਝਬੂਝ ਨਾਲ ਕੰਮ ਕਰਦੇ ਹੋਏ ਉਹਦਾ ਮੋਬਾਈਲ ਜਦੋਂ ਚੈੱਕ ਕੀਤਾ ਤੇ ਉਹਦੀ ਪੁਸ਼ਗਿਸ਼ ਕੀਤੀ ਤੇ ਉਹਦੇ ਵਿੱਚੋਂ ਇਹ ਗੱਲ ਸਾਹਮਣੇ ਆਈ ਕਿ ਇਹਦੇ ਕੋਲ ਹੋਰ ਵੀ ਜਿਹੜੀ ਕਨਸਾਈਨਮੈਂਟ ਇਹਨੇ ਲੁਕਾਸ਼ ਬਾਗੇ ਰੱਖੀ ਹੈ ਪਹਿਲਾ ਕਲੂ ਸਾਨੂੰ ਇਹ ਮਿਲਿਆ ਕਿ ਬਈ ਜਿਹਦੇ ਕਹਿਣ ਤੇ ਕੋਈ ਇੱਕ ਇੰਗਲੈਂਡ ਦਾ ਲਾਲੀਨਾ ਦਾ ਯੋਵਕ ਹੈ ਜਿਹੜਾ ਕਿ ਇਹਦਾ ਹੈਂਡਲਰ ਸੀਗਾ ਉਹਦੇ ਕਹਿਣ ਤੇ ਇਹ ਇਥੇ ਡਿਲੀਵਰ ਕਰਨ ਆਇਆ ਸੀ ਤੇ ਇਹ ਡਿਲੀਵਰੀ ਦੇਣ ਤੋਂ ਬਾਅਦ ਇਹਨੇ ਬਾਰਡਰ ਏਰੀਏ ਤੋਂ ਇੱਕ ਕਨਸਾਈਨਮੈਂਟ ਹੋਰ ਚੁਕਣੀ ਸੀਗੀ ਜਿਹੜੇ ਕਿ ਕੋਆਰਡੀਨੇਟਸ ਦੇ ਫੋਨ 'ਚ ਸਾਨੂੰ ਲੱਭੇ ਜਦੋਂ ਇਹ ਇਹਨੂੰ ਇਸ ਬਾਰੇ ਪੁਛਤਾ ਸਖਤੀ ਨਾਲ ਪੁਛਗਿਸ਼ ਕੀਤੀ ਗਈ ਤੇ ਸਾਡੀ ਟੀਮ ਨੇ ਮੌਕੇ ਤੇ ਜਾ ਕੇ ਜਦੋਂ ਸਰਚ ਕੀਤੀ ਤੇ ਇਹਦੀ ਨਿਸ਼ਾਨਦੇਹੀ ਤੋਂ ਇੱਕ 40 ਕਿਲੋ ਦੀ ਖੇਪ ਜਿਹੜੀ ਦੂਜੀ ਖੇਪ ਬਰਾਮਦ ਹੋਈ ਜਿਸ ਤੋਂ ਬਾਅਦ ਕੁੱਲ ਰਿਕਵਰੀ ਜਿਹੜੀ ਕਿ 45 ਕਿਲੋ ਹੋ ਗਈ ਇਸ ਤੋਂ ਬਾਅਦ ਇਹਦੀ ਫਰਦਰ ਇੰਟਰਵੈਸ਼ਨ ਜਦੋਂ ਕੀਤੀ ਗਈ ਤੇ ਇਹਦੇ ਘਰ ਦੀ ਜਾ ਕੇ ਸਰਚ ਕਰਵਾਈ ਗਈ ਤੇ ਉੱਥੇ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ 40 ਕਿਲੋ ਜਿਹੜੀ ਹਿਰੋਇਨ ਹੋਰ ਛੁਪਾ ਕੇ ਰੱਖੀ ਹੋਈ ਸੀਗੀ ਜਿਸ ਤੋਂ ਜਿਹੜੀ ਕਿ ਕੁੱਲ ਰਿਕਵਰੀ 85 ਕਿਲੋ ਦੀ ਹੋ ਗਈ। ਇਹ ਗੱਲ ਬੜੀ ਮਤਲਬ ਸੀਗੀ ਕਿ ਭਈ ਜਦੋਂ ਹੁਣ ਬਾਅਦ ਚ ਇਹਦਾ ਰਿਮਾਂਡ ਲੈ ਕੇ ਡਿਟੇਲ ਦੇ ਵਿੱਚ ਪੁੱਛਤਾਛ ਕੀਤੀ ਗਈ ਤੇ ਇਹ ਗੱਲ ਸਾਹਮਣੇ ਆਈ ਕਿ ਇਹਦਾ ਇਹ ਜਿਹੜਾ ਇਨ ਡੰਪ ਬਣਾਇਆ ਹੋਇਆ ਸੀਗਾ ਜਿੱਥੇ ਸਮਾਨ ਇਹ ਲਾਲੀ ਜਿਹੜਾ ਸਮਗਲਰ ਹੈ ਬਾਹਰ ਦਾ ਉਹਦਾ ਸਮਾਨ ਇਕੱਠਾ ਹੁੰਦਾ ਸੀਗਾ ਤੇ ਗਾਂ ਪੰਜਾਬ ਦੇ ਹੋਰ ਇਲਾਕਿਆਂ ਚ ਡਿਸਟ੍ਰਿਬਿਊਸ਼ਨ ਲਈ ਜਾਂਦਾ ਸੀਗਾ। ਤੇ ਫਿਲਹਾਲ ਇਹਦੀ ਪੁਸ਼ਕਿਸ਼ ਚੱਲਦੀ ਪਈ ਹੈ 4 ਦਿਨ ਦਾ ਰਿਮਾਂਡ ਮਿਲਿਆ ਹੈ। ਤੇ ਸਾਨੂੰ ਉਮੀਦ ਹੈ ਕਿ ਇੱਕ ਬੜਾ ਵੱਡਾ ਜਿਹੜਾ ਨੋਡ ਹੈ ਮਤਲਬ ਜਿਵੇਂ ਆਪਾਂ ਕਹਿੰਦੇ ਆਂ ਕਿ ਬਈ ਆਪਾਂ ਵੱਡੇ ਸਮਗਲਰਾਂ ਨੂੰ ਹੱਥ ਪੋਂ ਦੇ ਵਿੱਚ ਸਾਡੀ ਪੁਲਿਸ ਨੇ ਬੜੀ ਸਫਲਤਾ ਹਾਸਲ ਕੀਤੀ ਹੈ ਇਸ ਨੋਡ ਦੇ ਫੜੇ ਜਾਣ ਤੋਂ ਸਾਨੂੰ ਜਿਹੜੇ ਜਿਹੜੇ ਬਾਰਡਰ ਤੋਂ ਸਮਾਨ ਚੁੱਕਦੇ ਆਂ ਜਿੱਥੇ ਤੇ ਪੰਜਾਬ 'ਚ ਨਸ਼ਾ ਸਪਲਾਈ ਕਰਦਾ ਸੀਗਾ ਉਹਨਾਂ ਦੀ ਪਛਾਣ ਹੋਏਗੀ ਤੇ ਇਸ ਕੇਸ ਦੇ ਵਿੱਚ ਫਰਦਰ ਜਿਹੜੀ ਗ੍ਰਿਫਤਾਰੀਆਂ ਕੀਤੀ ਜਾਏਗੀ ਜਿਹੜਾ ਇਹ ਅਮਰਜੋਤ ਹੈ ਇਹ ਇਨੇ ਬੀ ਫਾਰਮੇਸੀ ਕੀਤੀ ਹੋਈ ਹੈ ਤੇ ਇਹ ਉਪ ਹਸਪਤਾਲ ਦੇ ਵਿੱਚ ਫਾਰਮਾਸਿਸਟ ਦੇ ਤੌਰ ਤੇ ਕੰਮ ਕਰਦਾ ਰਿਹਾ ਹੈ 2014 ਤੋਂ ਇਹ ਨਸ਼ੇ ਦਾ आदी ਹੈ ਤੇ ਕਾਫੀ ਬੜੀ ਮਾਤਰਾ ਚ ਨਸ਼ੇ ਦਾ ਸੇਵਨ ਵੀ ਕਰਦਾ ਹੈ ਤੁਹਾਨੂੰ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਇਹ ਕੁਮਾਰਸ ਤੋਂ ਲੈ ਕੇ ਹੁਣ ਤੱਕ ਤਰਨਤਾਰਨ ਪੁਲਿਸ ਨੇ ਜਿਹੜਾ ਯੁੱਧ ਨਸ਼ਿਆ ਵਿਰੋਧ ਦੇ ਤਹਿਤ 341 ਮੁਕਦਮੇ ਐਨਡੀਪੀਐਸ ਅੱਗੇ ਦਰਜ ਕੀਤੇ ਹਨ ਜਿਦੇ ਵਿੱਚ 446 ਵੱਡੇ ਦੇ ਛੋਟੇ ਸਮਗਲਰਾਂ ਦੀ ਗ੍ਰਿਫਤਾਰੀ ਵੀ ਕੀਤੀ ਹੈ ਤੇ ਹੁਣ ਤੱਕ ਦੀ ਸਾਡੀ 2.5 ਮਹੀਨੇ ਦੌਰਾਨ ਜਿਹੜਾ 2.5 ਮਹੀਨੇ ਦਾ ਅਰਸਾ ਸੀਗਾ ਇਹਦੇ ਵਿੱਚ 142 ਕਿਲੋ ਦੀ ਹਿਰੋਇਨ ਦੀ ਜਿਹੜੀ ਰਿਕਵਰੀ ਕੀਤੀ ਗਈ ਹੈ 8 ਕਿਲੋ ਜਿਹੜਾ ਅਫੀਮ ਹੈ ਤੇ ਇਹ ਲਗਭਗ 60 ਲੱਖ ਰੁਪਏ ਜਿਹੜਾ ਉਹ ਡਰਗ ਮਨੀ ਰਿਕਵਰ ਕੀਤਾ ਗਿਆ ਹੈ ਤੇ ਅਸੀਂ ਪ੍ਰਤੀਬੱਧ ਹੈ ਕਿ ਭਈ 31 ਮਈ ਤੱਕ ਜਿਹੜਾ ਸਾਡੇ ਸੀਐਮ ਸਾਹਿਬ ਨੇ ਪ੍ਰਣ ਲਿਆ ਹੈ ਕਿ ਭਈ ਅਸੀਂ ਪੰਜਾਬ ਨੂੰ ਤਰਨਤਾਰਨ ਨੂੰ ਨਸ਼ਾ ਮੁਕਤ ਕਰਨਾ ਹੈ ਉਹ ਅਸੀਂ ਬੜੀ ਮਿਹਨਤ ਨਾਲ ਸਾਰੀ ਟੀਮ ਦੀ ਤਰਨ ਤਰਨ ਪੁਲਿਸ ਦੀ ਮਿਹਨਤ ਨਾਲ ਉਹਨਾਂ ਦੇ ਉਹਨਾਂ ਦੀ ਜਿਹੜਾ ਕਿ ਆਪਾਂ ਨਸ਼ਾ ਮੁਕਤ ਕਰਕੇ ਰਵਾਂਗੇ ਹੁਣ ਤੁਹਾਡੇ ਕੋਈ ਨਹੀਂ ਨਸ਼ੇ ਦਾ ਕਰਨ ਦਾ ਆਦੀ ਸੀਗਾ ਫਿਲਹਾਲ ਸਾਨੂੰ ਇਹਦੇ ਤੇ ਕੋਈ ਪਰਚਾ ਨਹੀਂ ਲੱਭਿਆ ਕਿਉਂਕਿ ਵੇਖੋ ਜੀ ਇਹ ਛੁਪਾਇਆ ਹੋਇਆ ਖਿਡਾਰੀ ਸੀਗਾ ਜਿਹੜਾ ਕਿ ਕਹਿ ਸਕਦੇ ਆ ਕਿ ਵੀ ਪਿੱਛੇ ਰਹਿ ਕੇ ਜਿਹੜਾ ਸਮਾਨ ਸਾਹਮਦਾ ਸੀਗਾ ਕਿਤੇ ਅੱਗੇ ਨਹੀਂ ਆਉਂਦਾ ਸੀਗਾ ਤਾਂ ਕਰਕੇ ਛੁਪਿਆ ਹੋਇਆ ਸੀ ਉਹਦਾ ਸਾਡੀ ਜਿਹੜੀ ਟੀਮ ਐ ਸੀਆਈ ਦੀ ਟੀਮ ਐ ਇਹਦੀ ਇੰਟੈਲੀਜੈਂਸ ਦੇ ਦਮ ਤੇ ਅਸੀਂ ਇਦੇ ਤੱਕ ਪਹੁੰਚ ਪਾਏ ਜਿਹੜਾ ਆਪਾਂ ਅੰਦਰ ਜਾ ਕੇ ਨੂੰ ਮਤਲਬ ਕਹਿ ਸਕਦੇ ਆ ਆਪਾਂ ਇਸੇ ਸਰਜੀਕੋ ਸਟ੍ਰਾਈਕ ਜਿਹੜੀ ਐ ਕੀਤੀ ਐ ਸਰਜੀ ਦੀ ਨੰਬਰ ਲਾ ਗਿਆ ਸੀ ਉਹ ਕਨਸਾਈਨਮੈਂਟ ਜਿਹੜੀ ਭੇਜਿਆ ਜਾਂਦੀ ਸੀ ਕਿਹੜੇ ਚੈਨਲ ਤੋਂ ਭੇਜਿਆ ਜਾਂਦੀ ਸੀ ਕਿਸ ਤਰ੍ਹਾਂ ਸਪਲਾਈ ਹੁੰਦੀ ਦੇਖੋ ਇਹ ਇਹਨੂੰ ਕੋਈ ਲੋਕੇਸ਼ਨ ਮਿਲਦੀ ਸੀਗੀ ਜਿਹੜੀ ਨੇ ਹੁਣ ਤੱਕ ਦੱਸੀ ਐ ਕਿਸੇ ਅ ਅਣਜਾਣ ਪੁਆਇੰਂਟ ਤੇ ਵੀ ਉੱਥੋਂ ਜਾ ਕੇ ਕੋਈ ਅਣਜਾਣ ਮੁੰਡੇ ਇਹਨੂੰ ਆਪਣੀ ਗੱਡੀ ਚਾ ਕੇ ਜਾਂ ਕਿਤੇ ਕਿਤੇ ਰੱਖ ਕੇ ਡੈਡ ਲੈਟਰ ਬਾਕਸ ਬਣਾ ਕੇ ਉੱਥੇ ਸਮਾਨ ਜਿਹੜਾ ਇਹਨੂੰ ਦੇ ਇਹ ਗਾਇ ਫਰਦਰ ਸਟੋਰ ਕਰੀ ਜਾਂਦਾ ਸੀਗਾ ਜਿਹੜਾ ਪਾਕਿਸਤਾਨਾ ਦੇ ਸੰਪਰਕ ਨਿਕਲੇ ਕੀ ਉਹਦਾ ਸਨ ਬੈਕਅਪ ਲਿੰਕ ਕੋਈ ਨਿਕਲ ਪਾਇਆ ਜਾਂ ਕੋਈ ਅਸਕਲਾਈਜੈਂਟ ਬੰਗਾ ਕੇ ਅੱਗੇ ਹੁਣ ਤੱਕ ਇਹ ਗੱਲ ਸਾਹਮਣੇ ਹੈਗੀ ਪਾਕਿਸਤਾਨ ਦਾ ਸ਼ਾਹ ਨਾਮਕ ਸਮਗਲਰ ਹੈ ਜਿਹੜਾ ਪੂਰੇ ਬੋਲ ਸਰਦ ਏਰੀਏ ਦੇ ਵਿੱਚ ਐਕਟਿਵ ਹੈ ਉਹ ਇਸ ਪਾਕਿਸਤਾਨ ਤੋਂ ਹਿਰੋਇਨ ਵੇਚਣ ਦੇ ਵਿੱਚ ਇਨਵੋਲਡ ਸੀਗਾ ਸਰਦ ਲਿੰਕ ਕਿਦਾਂ ਜਨਰੇਟ ਹੋਇਆ ਉੱਥੇ ਬੜੇ ਪੁਲਸਤਾਨ ਦੇ ਵਿੱਚ ਸੀਗਾ ਉੱਥੋਂ ਲਿੰਕ ਕਿੱਦਾਂ ਜਨਰੇਟ ਹੋਇਆ ਦੇਖੋ ਜੀ ਉਹ ਤਾਂ ਇੱਕ ਇੱਕ ਦਾ ਫਰੰਟ ਸੀਗਾ ਉੱਥੇ ਇੱਕ ਫਾਰਮਾਸਿਸਟ ਦੇ ਤੌਰ ਤੇ ਬਤੌਰ ਨੌਕਰੀ ਕਰਦਾ ਸੀਗਾ ਉਹ ਦਾ ਇੱਕ ਵਾਈਟ ਕੋ ਉਹ ਕਹਿ ਲਿਆ ਕਿ ਆਪਣੀ ਨੌਕਰੀ ਪੇਸ਼ਾ ਕਰਦਾ ਸੀਗਾ ਉਹਦੇ ਨਾਲ ਤਾਂ ਇਹਦਾ ਕੋਈ ਸਬੰਧ ਨਹੀਂ ਬਟ ਜਿਹੜੇ ਸਮਗਲਰ ਹੁੰਦੇ ਆ ਉਹ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਕਿਸੇ ਗਲਤ ਮਾੜੇ ਅੰਸਰ ਦੇ ਕਹਿਣ ਤੇ ਆ ਕੇ ਪੈਸੇ ਦੇ ਲਾਲਚ ਕਰਕੇ ਮੈਂ ਆਪਾਂ ਕਹਿ ਲਿਆ ਕਿ ਇਹ ਇਸ ਦੰਦੇ ਦੇ ਵਿੱਚ ਇਨਵੋਲ ਹੋ ਜਾਂਦੇ ਆ ਹਾਂਜੀ ਇਹਦੀ ਪ੍ਰੋਪਰਟੀ ਵਗੈਰਾ ਦੇਖੋ ਕੱਲੀ ਫੜਿਆ ਇਹਦੀ ਸਾਰੀ ਪ੍ਰੋਪਰਟੀ ਦੀ ਜਾਂਚ ਕੀਤੀ ਜਾਵੇਗੀ ਤੇ ਕਾਨੂੰਨ ਅਨੁਸਾਰ ਬਣਦੀ ਸਖਤ ਤੋਂ ਸਖਤ ਜਿਹੜੀ ਕੀ ਉਸ ਤੇ ਵੀ ਕਾਰਵਾਈ ਕੀਤੀ ਜਾਵੇਗੀ ਉਹਦੀ ਆਪਾਂ ਪਛਾਣ ਕਰ ਰਹੇ ਆ ਜੀ ਰਿਮਾਂਡ ਲੈ ਲਿਆ ਚਾਰ ਦਿਨ ਦਾ ਤੇ ਉਹ ਵੀ ਅਸੀਂ ਪਤਾ ਕਰਾਂਗੇ ਵੀ ਪੰਜਾਬ ਦੇ ਕਿਹੜੇ ਏਰੀਆ ਦਾ ਰਹਿਣ ਵਾਲਾ ਹੈ ਤੇ ਫਿਲਹਾਲ ਇਤਨਾ ਪਤਾ ਲੱਗੇ ਕਿ ਵੀ ਯੂਕੇ ਦੇ ਵਿੱਚ